ਸਾਡਾ YouTube channel ਰੰਗ ਪੰਜਾਬ ਦੇ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਕਿਵੇਂ ਹੋ ਤੁਸੀਂ? ਸਭ ਠੀਕ ਠਾਕ ਹੋ? ਆਸ ਕਰਦੇ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਅਸੀਂ ਆਪਣੇ ਸਰੋਤਿਆਂ ਦੀ ਕਚਹਿਰੀ 'ਚ ਇੱਕ ਹੋਰ ਲੋਕ ਗੀਤ ਲੈ ਕੇ ਹਾਜ਼ਰ ਹੋਏ ਹਾਂ ਤੇ ਆਸ ਕਰਦੇ ਹਾਂ ਕਿ ਤੁਸੀਂ ਇਸ ਨੂੰ ਪਸੰਦ ਕਰੋਗੇ। ਸੋ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਨੂੰ ਦਬਾ ਲਓ ਤਾਂ ਜੋ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਕਮੈਂਟ ਕਰਕੇ ਦੱਸਿਆ ਕਰੋ ਕਿ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗਦੀ ਹੈ, ਕਿਉਂਕਿ ਸਾਨੂੰ ਵੀ ਬੜੀ ਬੇਸਬਰੀ ਨਾਲ ਤੁਹਾਡੇ ਕਮੈਂਟਾਂ ਦੀ ਉਡੀਕ ਹੁੰਦੀ ਆ ਕਿ ਮਤਲਬ ਜੋ ਅਸੀਂ ਗਾਇਆ, ਜਿਹੜਾ ਅਸੀਂ ਲੋਕ ਗੀਤ ਪੇਸ਼ ਕੀਤਾ ਤੁਹਾਡੇ ਸਾਹਮਣੇ, ਤੁਹਾਨੂੰ ਕਿੰਨਾ ਕੁ ਪਸੰਦ ਆਇਆ। ਇਸ ਕਰਕੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਕਮੈਂਟਾਂ ਦੇ ਨਾਲ ਸਾਡਾ ਹੌਸਲਾ ਵੱਧਦਾ ਆ, ਉਤਸ਼ਾਹ ਮਿਲਦਾ ਸਾਨੂੰ ਕਿ ਅਸੀਂ ਹੋਰ ਵੀ ਤੁਹਾਡੇ ਵਾਸਤੇ ਵਧੀਆ ਵਧੀਆ ਲੋਕ ਗੀਤ ਲੈ ਕੇ ਆ ਸਕੀਏ। ਕੋਸ਼ਿਸ਼ ਸਾਡੀ ਇਹੀ ਹੁੰਦੀ ਆ ਕਿ ਅਸੀਂ ਮਤਲਬ ਸਾਰੇ ਜਿੰਨੇ ਵੀ ਅਸੀਂ ਲੋਕ ਗੀਤ ਜਿਹੜਾ ਵੀ ਲੈ ਕੇ ਆਉਂਦੇ ਤੁਹਾਡੇ ਵਾਸਤੇ, ਕਿ ਤੁਹਾਨੂੰ ਵਧੀਆ ਲੱਗੇ, ਤੁਹਾਨੂੰ ਪਸੰਦ ਆਏ। ਤੁਸੀਂ ਪਸੰਦ ਵੀ ਕਰਦੇ ਹੋ ਕਿਉਂਕਿ ਤੁਹਾਡੇ ਕਮੈਂਟਾਂ ਤੋਂ ਪਤਾ ਲੱਗ ਜਾਂਦਾ ਸਾਨੂੰ। ਸੋ ਆ ਜਾਓ ਫਿਰ ਸਾਡੇ ਨਾਲ ਅੱਜ ਦੇ ਇਸ ਲੋਕ ਗੀਤ ਦਾ ਆਨੰਦ ਮਾਣੀਏ।
ਹਰੀਆਂ ਹਰੀਆਂ ਗੰਦਲਾਂ ਨੀ ਬਾਜ਼ਾਰ ਵੇਕਣ, ਨੀ ਬਾਜ਼ਾਰ ਵੇਕਣ, ਰਾਂਝਾ ਮੁੱਲ ਕਰਾਵਣ ਆ ਗਿਆ ਈ। ਹਰੀਆਂ ਹਰੀਆਂ ਗੰਦਲਾਂ ਨੀ ਬਾਜ਼ਾਰ ਵੇਕਣ, ਨੀ ਬਾਜ਼ਾਰ ਵੇਕਣ, ਰਾਂਝਾ ਮੁੱਲ ਕਰਾਵਣ ਆ ਗਿਆ ਈ। ਅੱਧੀ ਅੱਧੀ ਰਾਤੀ ਨੀ ਪਰਵਾਤ ਫੇਰੀ, ਨੀ ਪਰਵਾਤ ਫੇਰੀ, ਰਾਂਝਾ ਲੱਡੂਆਂ ਦਾ ਥਾਲ ਫੜਾਉਂਦਾ ਈ। ਆ ਲੈ ਖਾ ਲੈ ਅੜੀਏ ਨੀ ਮਜਾਜਾਂ ਸੜੀਏ, ਨੀ ਮਜਾਜਾਂ ਸੜੀਏ, ਤੈਨੂੰ ਛੜਿਆਂ ਤੇ ਤਰਸ ਨਾ ਆਉਂਦਾ ਈ। ਹਰੀਆਂ ਹਰੀਆਂ ਗੰਦਲਾਂ ਨੀ ਬਾਜ਼ਾਰ ਵਿਕਣ, ਨੀ ਬਾਜ਼ਾਰ ਵਿਕਣ, ਰਾਂਝਾ ਮੁੱਲ ਕਰਾਵਣ ਆ ਗਿਆ ਈ। ਅੱਧੀ ਅੱਧੀ ਰਾਤੀ ਨੀ ਪਰਵਾਤ ਫੇਰੀ, ਨੀ ਪਰਵਾਤ ਫੇਰੀ, ਰਾਂਝਾ ਦੁੱਧ ਗਲਾਸ ਫੜਾ ਗਿਆ ਈ। ਪੀ ਲੈ ਪੀ ਲੈ ਅੜੀਏ ਨੀ ਮਜਾਜਾਂ ਸੜੀਏ, ਨੀ ਮਜਾਜਾਂ ਸੜੀਏ, ਤੈਨੂੰ ਛੜਿਆਂ ਤੇ ਤਰਸ ਨਾ ਆਉਂਦਾ ਈ। ਹਰੀਆਂ ਹਰੀਆਂ ਗੰਦਲਾਂ ਨੀ ਬਾਜ਼ਾਰ ਵਿਕਣ, ਨੀ ਬਾਜ਼ਾਰ ਵਿਕਣ, ਰਾਂਝਾ ਮੁੱਲ ਕਰਾਵਣ ਆ ਗਿਆ ਈ। ਅੱਧੀ ਅੱਧੀ ਰਾਤੀ ਨੀ ਪਰਵਾਤ ਫੇਰੀ, ਨੀ ਪਰਵਾਤ ਫੇਰੀ, ਰਾਂਝਾ ਝਾਂਜਰ ਦਾ ਜੋੜਾ ਨੀ ਫੜਾਉਂਦਾ ਈ। ਪਾ ਲੈ ਪਾ ਲੈ ਅੜੀਏ ਨੀ ਮਜਾਜਾਂ ਸੜੀਏ, ਨੀ ਮਜਾਜਾਂ ਸੜੀਏ, ਤੈਨੂੰ ਛੜਿਆਂ ਤੇ ਤਰਸ ਨਾ ਆਉਂਦਾ ਈ। ਹਰੀਆਂ ਹਰੀਆਂ ਗੰਦਲਾਂ ਨੀ ਬਾਜ਼ਾਰ ਵਿਕਣ, ਨੀ ਬਾਜ਼ਾਰ ਵਿਕਣ, ਰਾਂਝਾ ਮੁੱਲ ਕਰਾਵਣ ਆ ਗਿਆ ਈ। ਅੱਧੀ ਅੱਧੀ ਰਾਤੀ ਨੀ ਪਰਵਾਤ ਫੇਰੀ, ਨੀ ਪਰਵਾਤ ਫੇਰੀ, ਰਾਂਝਾ ਫੁੱਲਾਂ ਦੀ ਸੇਜ ਵੇ ਸ਼ਾਮ ਦਾ ਈ। ਆ ਜਾ ਆ ਜਾ ਅੜੀਏ ਨੀ ਮਜਾਜਾਂ ਸੜੀਏ, ਨੀ ਮਜਾਜਾਂ ਸੜੀਏ, ਤੈਨੂੰ ਛੜਿਆਂ ਤੇ ਤਰਸ ਨਾ ਆਉਂਦਾ ਈ। ਹਰੀਆਂ ਹਰੀਆਂ ਗੰਦਲਾਂ ਨੀ ਬਾਜ਼ਾਰ ਵੇਖਣ, ਨੀ ਬਾਜ਼ਾਰ ਵੇਖਣ, ਰਾਂਝਾ ਮੁੱਲ ਕਰਾਵਣ ਆ ਗਿਆ ਈ।
ਹਰੀਆਂ
ਹਰੀਆਂ ਗੰਦਲਾਂ ਨੀ ਬਾਜ਼ਾਰ ਵੇਖਣ, ਨੀ ਬਾਜ਼ਾਰ ਵੇਖਣ, ਰਾਂਝਾ ਮੁੱਲ ਕਰਾਵਣ ਆ ਗਿਆ ਈ।